ਹਾਂਜੀ ਭਾਈ, ਤੁਹਾਡਾ ਸੀਗਾ ਇਹ ਸੈਂਟਰ ਸੀਗਾ?
ਬਿਲਕੁਲ ਜੀ, ਸਾਡਾ ਹੀ ਹੈ ਜੀ। ਮੈਂ ਸੰਚਾ ਮੈਂ ਸੰਚਾਲਕ ਜੁਗਰਾਜ ਸਿੰਘ ਜੀ, ਸਨ ਆਫ ਹੰਸਰਾਜ, ਪਿੰਡ ਖਹਿਰਾ ਕਲਾਂ।
ਕੀ ਨਾਂ ਤੁਹਾਡਾ? ਕੀ ਕੀ ਗੱਲ ਹੋਈ?
ਸਰ, ਆਪਾਂ ਆਪਣੇ ਕੰਮ ਲਈ ਬੈਠੇ ਹਾਂ ਜੀ, ਰੋਜ਼ਾਨਾ ਦੀ ਤਰ੍ਹਾਂ ਬੈਠੇ ਹਾਂ। ਛੇ ਨਕਾਬਪੋਸ਼ ਆਏ ਆ, ਛਿਆਂ ਕੋਲ ਪਿਸਟਲ ਆ ਜੀ, ਤੇ ਜੇ ਅਸੀਂ ਅੱਗੋਂ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਮੇਰੇ ਸਿਰ ਤੇ ਰੱਖਿਆ, ਇੱਕ ਗੋਲੀ ਚਲਾਈ ਵੀ ਆ। ਕਿਸਮਤ ਆ, ਬਚ ਗਏ ਆਪਣੇ।
ਫਿਰ ਅੱਗੇ ਇੱਕ ਗੋਲੀ ਮਿਸ ਵੀ ਹੋ ਗਈ?
ਮਿਸ ਹੋਈ ਆ ਜੀ।
ਅੱਛਾ, ਫਿਰ ਅੱਗੇ ਫਿਰ ਕੀ ਹੋਇਆ?
ਫਿਰ ਸਰ ਆਂਦੇ ਵੀ ਪੈਸੇ ਪਾ ਦਿਓ, ਜੇ ਹਰਕਤ ਕਰਦੇ ਆ ਤਾਂ ਇੱਦਾਂ ਚਾਰ ਸਫੇਰੇ ਛੇ ਦੇ ਛੇ ਚੜ੍ਹ ਗਏ ਉੱਤੇ ਆਣ ਕੇ।
ਤੇ ਕਿੰਨੇ ਪੈਸੇ ਖੜੇ ਤੁਹਾਡੇ?
ਸਰ, ਡੇਢ ਤੋਂ ਦੋ ਲੱਖ ਰੁਪਈਆ ਸਾਡੇ ਕੋਲ ਕੈਸ਼ ਲੈ ਗਏ ਆ ਜੀ।
ਹੋਰ?
ਹੋਰ ਲੈਪਟਾਪ ਲੈ ਗਏ ਆ, ਪੰਜ ਮੋਬਾਈਲ ਹੀ ਕਸਟਮਰ ਦੇ ਮੋਬਾਈਲ ਆ, ਉਹ ਵੀਰ ਇੱਥੇ ਹੈਗੇ ਆ ਜੀ, ਉਹਨਾਂ ਕੋਲ ਲੈ ਗਏ।
ਤੁਸੀਂ ਤੁਸੀਂ ਕਿੰਨੇ ਜਣੇ ਸੀ ਅੰਦਰ ਜਦੋਂ ਗਏ?
ਅਸੀਂ ਦੋ ਅਸੀਂ ਆਪੇ ਆ ਜੀ, ਜਿਹੜੇ ਦੋ ਅਸੀਂ ਕੰਮ ਕਰਦੇ ਆ ਤੇ ਤਿੰਨ ਜਣੇ ਹੋਰ ਆ ਜੀ।
ਤਿੰਨ ਜਣੇ। ਤੇ ਜਿਹੜੇ ਉਹ ਗਾਹਕ ਸੀਗੇ?
ਗ੍ਰਾਹਕ ਹੀ ਜੀ।
ਅਹ ਮੋਬਾਈਲ ਤੁਹਾਡੇ ਖੜੇ ਤੇ ਗਾਹਕਾਂ ਦੇ ਵੀ? ਕਿੰਨੇ ਕੁ ਮੋਬਾਈਲ ਖੜੇ?
ਗਾਹਕਾਂ ਦੇ ਵੀ ਖੜੇ ਆ। ਪੰਜ ਤਕਰੀਬਨ ਮੋਬਾਈਲ ਖੜੇ।
ਤੁਹਾਡਾ ਯਾਨੀ ਕਿ ਡੇਢ ਤੋਂ ਪੌਣੇ ਦੋ ਲੱਖ ਰੁਪਈਆ ਤੇ ਇੱਕ ਲੈਪਟਾਪ ਤੇ ਪੰਜ ਮੋਬਾਈਲ।
ਗੱਲ ਹਾਂਜੀ। ਮੋਬਾਈਲ, ਹਾਂਜੀ।
ਹੋਰ ਕੀ ਖੜਿਆ?
ਬਸ ਇਹੀ ਸਰ ਖੜੇ ਆ।
ਇਹ ਕਹਿੰਦੇ ਕਿ ਸੌਫਟਵੇਅਰ ਕਹਿੰਦੇ?
ਨਹੀਂ ਨਹੀਂ, ਉਹ ਲੈਪਟਾਪ ਦੇ ਵਿੱਚ ਹੀ ਹੈ ਜੀ। ਸਾਡੇ ਸਰਕਾਰੀ ਸੌਫਟਵੇਅਰ, ਜਿਹਦੇ ਵਿੱਚ ਸਰ- ਕੋਈ ਵੀ ਗੌਰਮੈਂਟ ਦੀ ਸਰਕਾਰ ਦੀ ਸਕੀਮ ਆਉਂਦੀ ਹੈ, ਜੋ ਇੰਪਲੀਮੈਂਟ ਗੌਰਮੈਂਟ ਦੇ ਦੁਆਰਾ ਹੁੰਦੀ ਹੈ, ਉਹ ਹੈ ਜੀ।
ਕੀ ਕੀ ਚਾਹੁੰਦੇ ਹੋ?
ਸਰ, ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਇਹ ਸਾਡੇ ਸਾਰੇ ਭੈਣ ਭਰਾ ਆ, ਕਿਸਾਨ ਯੂਨੀਅਨ ਨਾਲ ਸੰਬੰਧਿਤ ਆ, ਆਪਾਂ ਨਾਕਾਬੰਦੀ, ਆਪਾਂ ਸਟ੍ਰਾਈਕ ਕਰਾਂਗੇ ਜੀ ਵੱਡੇ ਪੱਧਰ ਦੀ।
ਨਾਲ ਬਲੌਕ ਕਰਾਂਗੇ।
ਨਹੀਂ ਮਿਲਦਾ।
ਕਿੰਨੇ ਜਣੇ ਆਏ?
ਛੇ ਜਾਣੇ ਆਏ ਆ ਜੀ, ਵੀਡੀਓ ਡੀਵੀਆਰ 'ਚ ਮੌਜੂਦ ਜੇ ਇਸ ਟਾਈਮ ਜੀ।
ਅੱਛਾ, ਸੀਸੀਟੀਵੀ ਹੈਗੀ ਆ?
ਸੀਸੀਟੀਵੀ ਹੈਗੀ ਜੇ, ਮੌਜੂਦ ਜੇ। ਬੰਦੇ ਆਪਣੀ ਹਰਕਤਾਂ, ਜੋ ਪਿਸਤੌਲਾਂ ਹਰਕਤਾਂ ਕਰਦੇ, ਉਹ ਵੀ ਮੌਜੂਦ ਜੇ ਇਸ ਟਾਈਮ।
ਪੁਲਿਸ ਆਈ ਹੈ?
ਪੁਲਿਸ ਆਈ ਹੈ ਜੀ ਮੌਕੇ ਤੇ, ਤਿੰਨ ਸਟੇਸ਼ਨਾਂ ਦੇ ਐਸਐਚਓ ਮੌਜੂਦ ਹੈ ਜੀ ਇਸ ਟਾਈਮ। ਤੇ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਜੀ ਕਿ ਸਾਡੇ ਨੂੰ ਇਨਸਾਫ ਦਿਵਾਇਆ ਜਾਏ, ਨਹੀਂ ਤੇ ਅਸੀਂ ਸਾਰੇ ਕਿਸਾਨ ਯੂਨੀਅਨ ਜਿਹਦੇ ਅੱਗੇ ਅਸੀਂ ਮੰਗ ਕਰਕੇ ਸਾਰਾ ਨਗਰ ਹੀ ਜਾਊਗਾ ਜੀ, ਇਲਾਕਾ ਵਾਸੀ ਸਾਰੇ ਸਾਡੇ ਨਾਲ ਜਾਣਗੇ
ਸਾਰਾ ਨਗਰ ਹੀ ਨਾਲ ਜਾਊਗਾ ਸਾਡੇ, ਇਲਾਕਾ ਹੀ ਜਾਊ ਸਾਰਾ। ਜਿੱਥੇ ਵੀ ਸਾਨੂੰ ਸਟ੍ਰਾਈਕ ਕਰਨੀ ਪਈ, ਹਰ ਸਾਥ ਦੇਵਾਂਗੇ ਨਾ ਭਰਾਵਾਂ ਨਾਲ ਜਿੱਥੇ ਵੀ ਲੋੜ ਪਈ।
ਕਰਾਂਗੇ ਜੀ, ਕਿਉਂਕਿ ਪ੍ਰਤੀ ਦਿਨ ਉਹ ਭੱਠਾ ਜੀ, ਉੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਭਾਲੋ ਵਾਲੀ ਹੈ ਜੀ, ਉੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਸਾਡੇ ਇੰਨਾ ਹੀ ਦਿਨ ਦਿਹਾੜੇ ਇੰਨਾ ਸੱਤਿਆਨਾਸ਼ ਹੋ ਚੁੱਕਾ ਨਾ ਸਾਡੇ ਦੋ ਚਾਰ ਪਿੰਡਾਂ ਦਾ ਵੀ ਹੱਦੋਂ ਵੱਧ।
ਦਿਨ ਦੀ ਵੀ।
ਕੋਈ ਗਰੀਬ ਹੈ ਵਿਚਾਰਾ, ਕੋਈ ਲਾਚਾਰ ਹੈ ਕਿ ਨਹੀਂ ਪੁਲਿਸ ਨੂੰ ਸ਼ਿਕਾਇਤ ਕਰ ਸਕਦਾ। ਚਲੋ ਸਾਡੇ ਨਾਲ ਹੋਈ ਆ, ਅਸੀਂ ਮੁੱਦਾ ਚੁੱਕਦੇ ਰਹੇ ਹਾਂ। ਬੇਵਸੀ ਹੈ ਜੀ, ਕੀ ਸਰਕਾਰ ਅੱਗੇ ਅਸੀਂ ਕੀ ਕਰ ਸਕਦੇ ਹਾਂ? ਜੋ ਸਾਡੀ ਜਿੰਨੀ ਕੁ ਹੈਗੀ ਆ, ਆਪਾਂ ਜਾਵਾਂਗੇ, ਇਹਨੂੰ ਕਿਸ ਕਿਸਮ ਦਾ ਉਹ ਨਹੀਂ ਹੈ ਜੀ। ਜੋ ਸਾਡੇ ਨਾਲ ਹੋਈ ਆ, ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਦਵਾਓ, ਨਹੀਂ ਤੇ ਅਸੀਂ ਸਟ੍ਰਾਈਕ ਕਰਾਂਗੇ। ਜੋ ਸਾਡਾ ਨੁਕਸਾਨ ਹੋਇਆ, ਸਾਨੂੰ ਉਹਦੀ ਭਰਪਾਈ ਤੇ ਜੋ ਦੋਸ਼ੀ ਉਹ ਸਾਡੇ ਕੋਲ ਬਰਾਮਦ ਕੀ ਕਰਕੇ ਕਰਕੇ ਦਿੱਤੇ ਜਾਣ।
ਠੀਕ। ਅੱਜ ਜਿੱਥੇ ਨਕਾਬਪੋਸ਼ ਲੁਟੇਰਿਆਂ ਨੇ ਅਹ, ਪੈਸੇ ਲੁੱਟ ਕੇ ਖੜੇ ਤੇ ਹੋਰ ਸਮਾਨ, ਇਹ ਕਿਸ ਤਰ੍ਹਾਂ ਘਟਨਾ ਵਾਪਰੀ?
ਘਟਨਾ ਇਸ ਤਰ੍ਹਾਂ ਹੋਈ ਵੀ ਅੰਦਰ ਬੈਠੇ ਆਪਾਂ ਵੀ ਪੈਸੇ ਕਢਾਉਣ ਆਇਆ ਮੈਂ ਇਸ ਨਗਰ ਦਾ ਨਿਵਾਸੀ ਹਾਂ ਤੇ ਪੈਸੇ ਕਢਾਉਣ ਆਇਆ ਤੇ ਬਸ ਬੈਠੇ ਹਾਂ ਤੇ ਬਾਹਰੋਂ ਚਾਰ ਨਕਾਬਪੋਸ਼ ਆਏ ਆ ਤੇ ਆਣ ਕੇ ਤੇ ਉਹਨਾਂ ਨੇ ਬਸ ਮੋਬਾਈਲ ਸਾਡੇ ਖੋਹ ਲਏ ਤੇ ਉਹਨਾਂ ਨੂੰ ਆਖਿਆ ਵੀ ਪੈਸੇ ਪੂਸੇ ਦਿਓ, ਜੋ ਕੁਝ ਹੈਗਾ ਕੱਢ ਕੇ, ਤੇ ਪੰਜਾਂ ਚੌਹਾਂ ਮਿੰਟਾਂ 'ਚ ਬਸ ਨਿਕਲ ਗਏ।
ਕਿੰਨੇ ਜਣੇ ਆਏ?
ਚਾਰ ਜਣੇ ਆ ਅੰਦਰ, ਬਾਹਰ ਦਾ ਨਹੀਂ ਕਹਿ ਸਕਦੇ, ਸੜਕ ਤੇ।
ਅਹ ਤੇ ਚੌ- ਚੌਂਕ ਕੋਲ ਹੀ ਹਥਿਆਰ ਸਨ?
ਹਾਂਜੀ।
ਆਉਂਦਿਆਂ ਉਹਨਾਂ ਨੇ ਕੀ ਕਿਹਾ?
ਆਉਂਦਿਆਂ ਨੇ ਇਹੋ ਆਖਿਆ ਵੀ ਆਹ ਮੋਬਾਈਲ ਦੇ ਦਿਓ ਤੇ ਚਾਬੀਆਂ ਮੋਟਰਸਾਈਕਲਾਂ ਦੀਆਂ ਦੇ ਦਿਓ ਤੇ ਸ਼ਟਰ ਦੀ ਚਾਬੀ ਵੀ ਮੰਗੀ ਉਹਨਾਂ, ਪਰ ਉਹ ਛੇਤੀ ਛੇਤੀ ਸ਼ਟਰ ਮਾਰ ਕੇ ਨਹੀਂ ਗਏ, ਉੱਦਾਂ ਹੀ ਸੁੱਟ ਗਏ।
ਤੁਹਾਡਾ ਵੀ ਮੋਬਾਈਲ ਲੈ ਗਏ?
ਹਾਂਜੀ, ਮੇਰਾ ਵੀ ਲੈ ਗਏ।
ਤੇ ਤੁਹਾਡੇ ਕੋਲ ਪੈਸੇ ਵੀ ਮੰਗੇ ਬਟੂਆ?
ਨਹੀਂ, ਪੈਸੇ ਨਹੀਂ, ਮੈਂ ਅਜੇ ਕਢਾਉਣ ਹੀ ਆਇਆ ਤੇ।
ਕਿੰਨੇ ਕੁ ਤੁਹਾਡੇ ਅੰਦਾਜ਼ੇ ਨਾਲ ਦੁਕਾਨ ਵਾਲਿਆਂ ਦੇ ਕਿੰਨੇ ਕੁ ਪੈਸੇ ਖੜੇ?
ਡੇਢ ਦੋ ਲੱਖ ਦੇ ਕਰੀਬ ਮੇਰੇ ਖੜੇ ਆ।
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਤਮ ਹੋ ਗਈ। ਪਰਸੋਂ ਚੌਥ ਹੈ, ਇੱਕ ਲੇਡੀਜ਼ ਚਾਰ ਜਿਨ੍ਹਾਂ ਨੇ ਹਮਲਾ ਹੋਇਆ ਗੱਡੀ ਦੇ ਵਿੱਚ, ਪੰਜ ਜਣੇ ਮਾਰੇ ਗਏ, ਜਿਹਨਾਂ ਤਿੰਨ ਤਿੰਨ ਜਣੇ ਮਰ ਗਏ, ਦੋ ਫੱਟੜ ਹੋ ਗਏ। ਕੱਲ ਦੀ ਗੱਲ ਹੈ ਪਟਿਆਲੇ ਤੋਂ ਬਠਿੰਡੇ ਦੀ, ਪਿਓ ਪੁੱਤ ਦਵਾਈ ਲੈਣ ਜਾਣ ਡੇ ਸੀ, ਪਿਓ ਨੂੰ ਗੋਲੀ ਮਾਰਤੀ ਹੈ ਲੁੱਟ ਲੁੱਟ ਦੀ ਖੋਹ ਦੇ ਨਾਲ।
ਫਿਰੋਜ਼ਪੁਰ, ਫਿਰੋਜ਼ਪੁਰ।
ਫਿਰੋਜ਼ਪੁਰ ਦੇ ਵਿੱਚ ਪਿਓ ਨੂੰ ਗੋਲੀ ਮਾਰਤੀ, ਮੁੰਡਾ ਜ਼ਖਮੀ ਹੈ। ਹਰ ਗਲੀ ਮੋੜ ਮਹੱਲੇ ਦੇ ਉੱਤੇ ਲੁੱਟਾਂ ਖੋਹਾਂ ਹੁੰਦੀਆਂ। ਕੱਲ ਫਤਿਹਗੜ੍ਹ ਫੜੇ ਗਏ ਤਿੰਨ ਚਾਰ ਅਨਸਰ। ਘਰੋਂ ਨਿਕਲਣਾ ਇੰਨਾ ਕੁ ਕੋਈ ਸੇਫ ਨਹੀਂ ਰਿਹਾ, ਪਤਾ ਨਹੀਂ ਸੀ ਫ- ਫਤਿਹਗੜ੍ਹ ਚੱਲੇ ਆ, ਘਰ ਵਾਪਸ ਆਉਣਾ ਕਿ ਨਹੀਂ ਆਉਣਾ। ਬਿਲਕੁਲ ਹੀ ਪੰਜਾਬ ਚੋਂ ਲਾਅ ਐਂਡ ਆਰਡਰ ਦੀ ਸਥਿਤੀ ਖਤਮ ਹੋ ਗਈ ਆ। ਅਸੀਂ ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਤੇ ਅ- ਅੱਜ ਜਿਹੜੀ ਇੱਥੇ ਤੁਹਾਡੇ ਪਿੰਡ ਖਹਿਰੇ ਵਾਪਰੀ ਘਟਨਾ ਹੈ,
ਇਹ ਤੇ ਬਹੁਤ ਮੰਦਭਾਗੀ ਘਟਨਾ ਵਾ। ਵੇਖੋ, ਦਿਨ ਦੀਵੀਂ ਜਿਹੜੇ ਬੰਦੇ ਲੁੱਟ ਕੇ ਲੈ ਗਏ, ਉਹ ਕਿੰਨੇ ਕੁ ਤਕੜੇ, ਕਿੰਨੇ ਕਿੰਨੀ ਕੁ ਹੱਲਾਸ਼ੇਰੀ ਹੋਈ, ਦਲੇਰੀ ਉਹਨਾਂ ਕੋਲ। ਦਿਨੇ ਦੀ ਵੀ ਹਥਿਆਰ ਦੀ ਨੋਕ ਤੇ ਕਿਸੇ ਨੂੰ ਲੁੱਟ ਕੇ ਲੈ ਜਾਣਾ ਕਿੱਡੀ ਬਹਾਦਰੀ ਵਾਲੀ ਗੱਲ ਹੈ। ਕੋਈ ਆਮ ਥੋੜਾ, ਆਮ ਬੰਦਾ ਥੋੜਾ ਕਰ ਸਕਦਾ ਕੋਈ, ਇਹ ਤਾਂ ਤਗੜੇ ਕ੍ਰਿਮੀਨਲ ਬੰਦੇ ਕਰ ਸਕਦੇ ਆ। ਤੇ ਮੈਂ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹੋ ਜਿਹੇ ਜਿਹੜੇ ਅਨਸਰ ਆ ਫੜੇ ਜਾਂਦੇ ਆ, ਫਿਰ ਇਹਨਾਂ ਨੂੰ ਕੋਈ ਸਜ਼ਾ ਨਹੀਂ ਹੈਗੀ। ਜਦੋਂ ਫੜੇ ਜਾਂਦੇ ਆ, ਮੁੜ ਕੇ ਬਕਾਇਦਾ ਹੀ ਪੁਲਿਸ ਵਾਲੇ ਘਰ ਵਾਲਿਆਂ ਨੂੰ ਕਹਿੰਦੇ ਕੰਪਰੋਮਾਈਜ਼ ਕਰ ਲਓ, ਮੁੜ ਕੇ ਤੁਹਾਨੂੰ ਤਰੀਕਾ ਪੈਣੀਆਂ ਫਲਾਣੇ ਠੀਕ ਆ। ਘਰ ਵਾਲੇ ਡਰ ਜਾਂਦੇ ਆ ਔਰ ਕੰਪਰੋਮਾਈਜ਼ ਹੋਏ ਤਾਂ ਪਰਚਾ ਦਰਜ ਨਹੀਂ ਹੁੰਦਾ, ਉਹ ਬੰਦੇ ਉਸੇ ਵੇਲੇ ਸੁੱਟ ਜਾਂਦੇ ਆ। ਤਾਂਹੀਓ ਤਾਂ ਕ੍ਰਾਈਮ ਵੱਧ ਰਿਹਾ ਹੈ। ਇਸ ਕਰਕੇ ਇਹਨਾਂ ਜਿਹੜੇ ਲੁਟੇਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਫੜਿਆ ਜਾਂਦਾ ਉਹਨੂੰ ਤਾਂ ਮੌਕੇ ਤੇ ਗੋਲੀ ਮਾਰ ਦੇਣੀ ਚਾਹੀਦੀ ਹੈ। ਜਿਹੜਾ ਬੰਦਾ ਕ੍ਰਿਮੀਨਲ ਕਰ ਕ੍ਰਾਈਮ ਕਰਦਾ ਨਾ, ਜੇ ਕੋਈ ਮੌਕੇ ਤੇ ਫੜਿਆ ਜਾਂਦਾ, ਉਹਨੂੰ ਮੌਕੇ ਤੇ ਆਰਡਰ ਚਾਹੀਦਾ ਇਹ ਬੰਦੇ ਨੂੰ ਗੋਲੀ ਮਾਰ ਦਿਓ, ਚਾਹੇ ਫੜਿਆ ਜਾਂਦਾ ਪਬਲਿਕ ਕੁੱਟ ਕੁੱਟ ਕੇ ਮਾਰਦੇ, ਕਿਸੇ ਦਾ ਕੱਖ ਨਾ ਬਣੇ, ਤਾਂ ਕ੍ਰਾਈਮ ਹਟ ਸਕਦਾ, ਨਹੀਂ ਤਾਂ ਕ੍ਰਾਈਮ ਪੰਜਾਬ 'ਚ ਨਹੀਂ ਹਟ ਸਕਦਾ ਜਿਸ ਹਿਸਾਬ ਨਾਲ ਕ੍ਰਾਈਮ ਹੋ ਰਿਹਾ।
ਕੀ ਨਾਂ ਤੁਹਾਡਾ?
ਮੇਰਾ ਗੁਰਪ੍ਰੀਤ ਸਿੰਘ।
ਕਿਹੜਾ ਪਿੰਡ?
ਖਹਿਰਾ।
ਠੀਕ। ਇਹ ਜਿਹੜੀ ਇੱਕ ਹਾਂਜੀ ਸਰ, ਅੱਜ
ਇੱਕ ਜੀ ਅ, ਖਹਿਰਾ ਕਲਾਂ ਪਿੰਡ ਦੇ ਵਿੱਚ ਇੱਕ ਜਿਹੜਾ ਅ, ਜੁਗਰਾਜ ਸਿੰਘ ਨਾਂ ਦਾ ਵਿਅਕਤੀ ਹੈ, ਇਹ ਸੀਐਨਸੀ ਇੱਕ ਕਰਦਾ, ਇੱਥੇ ਪੈਨਸ਼ਨ ਵਗੈਰਾ ਵੰਡਦਾ ਵਾ। ਇਹਦੇ ਕੋਲ ਥੋੜਾ ਕੈਸ਼ ਸੀਗਾ, ਕਰੀਬ ਅਜੇ ਇਹਨੂੰ ਐਗਜ਼ੈਕਟਲੀ ਪਤਾ ਨਹੀਂ ਹੈ, ਅਰਾਊਂਡ ਡੇਢ ਕੁ ਲੱਖ ਦੱਸ ਰਿਹਾ, ਡੇਢ ਕੁ ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ। ਇਹ ਹਾਲ ਦੀ ਘੜੀ ਸਿਰਫ ਸਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਵਾ ਗਨ ਪੁਆਇੰਟ ਤੇ ਇਹਨਾਂ ਦੇ ਕੋਲੋਂ ਕੈਸ਼ ਜਿਹੜਾ ਖੋਹ ਕੇ ਚਲੇ ਗਏ। ਅਸੀਂ ਲੱਗੇ ਹਾਂ, ਟੀਮਸ ਲੱਗੀਆਂ, ਜਲਦੀ ਫੜ ਲਏ ਜਾਣਗੇ।
ਸਰ, ਉਹਦੇ ਰੇਕੀ ਵੀ ਕੀਤੀ ਗਈ ਹੈ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ ਸਾਰਾ। ਹਜੇ ਇੰਨੀ ਜਲਦੀ ਨਹੀਂ ਅਸੀਂ ਤੁਹਾਨੂੰ ਦੱਸ ਸਕਦੇ ਕਿ ਰੈਕੀ ਕੀਤੀ ਗਈ ਜਾਂ ਨਹੀਂ ਕੀਤੀ ਗਈ। ਉਹ ਸਾਰਾ ਅਸੀਂ ਦੇਖ ਰਹੇ ਹਾਂ ਸਾਰਾ ਆਪਣੇ
ਸਰ, ਸੀ
ਸੀਸੀਟੀਵੀ 'ਚ।
ਸਾਰਾ ਕੁਝ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ, ਹੋਰ ਵੀ ਕਈ ਚੀਜ਼ਾਂ ਹੈਗੀਆਂ, ਇਕੱਲਾ ਸੀਸੀਟੀਵੀ ਨਹੀਂ, ਹੋਰ ਵੀ ਕਈ ਚੀਜ਼ਾਂ ਨੇ, ਅਸੀਂ ਸਾਰਾ ਐਨਾਲਾਈਜ਼ ਕਰ ਰਹੇ ਹਾਂ ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜ਼ਰੂਰ ਜਲਦੀ ਅਸੀਂ ਟਰੇਸ ਕਰ ਲਾਂਗੇ।
ਸੀਸੀਟੀਵੀ 'ਚ ਲੱਗੇ ਆ। ਸਰ, ਯੁਵਰਾਜ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਜੁਰਮੇ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀਗੇ।
ਹਾਂ, ਬਿਲਕੁਲ ਬਿਲਕੁਲ ਜੀ, ਉਹ ਅਸੀਂ ਸਾਰਾ ਕੁਝ ਤੁਹਾਨੂੰ ਹੁਣ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ, ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ, ਜਲਦੀ ਜਿਹੜੇ ਟਰੇਸ ਕਰ ਲਏ ਜਾਣਗੇ।
ਸਰ, ਇਹ ਲੋਕ ਕਹਿ ਰਹੇ ਨੇ ਅ, ਅਕਸਰ ਹੀ ਜਿਹੜੀਆਂ ਇਹ ਵਾਰਦਾਤਾਂ ਇਹ ਸੜਕ ਤੇ ਹੁੰਦੀਆਂ, ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੇ ਤਾਂ ਟਾਈਮ ਦੀ ਇਹ ਫ- ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ, ਇਹ ਫਸਟ ਟਾਈਮ ਹੈ ਔਰ ਮੈਂ ਅੱਜ ਇਹ ਸਾਡਾ ਲਾਸਟ ਪਿੰਡ ਪੈਂਦਾ ਹੈ, ਬਿਲਕੁਲ ਮਜੀਠੇ ਇਹਦੇ ਨਾਲ ਐਡਜੋਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਹੈ, ਘਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ।
ਅ, ਅੱਗੇ ਫਿਰ ਤੁਹਾਡੇ ਅੰਡਰ ਹੀ ਹੈ ਫਤਿਹਗੜ੍ਹ ਚੂੜੀਆਂ।
ਹਾਂ, ਨਹੀਂ, ਉਹ ਫ- ਉਹ ਤਾਂ ਸਾਈਡ ਤੇ ਰਹਿੰਦਾ ਨਾ। ਬੇਸਿਕਲੀ ਇਹ ਜਿਹੜਾ ਇਹਨਾਂ ਦਾ ਰੂਟ ਜਿਹੜਾ ਬਣਿਆ ਹੈਗਾ ਵਾ, ਉਹ ਮਜੀਠਾ ਸਾਈਡ ਨੂੰ ਇਹਨਾਂ ਦਾ ਰੂਟ ਬਣਿਆ, ਉਹ ਅਸੀਂ ਉਧਰ ਨੂੰ ਸਾਰਾ ਦੇਖ ਰਹੇ ਹਾਂ, ਕਰ ਰਹੇ ਹਾਂ ਤੇ ਇਹੋ ਜਿਹੀ ਕੋਈ ਗੱਲ ਨਹੀਂ। ਫਸਟ ਇੰਸੀਡੈਂਟ ਹੀ ਮੇਰੇ ਧਿਆਨ 'ਚ ਆਇਆ, ਬਟ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ, ਔਰ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ, ਜਿਸ ਟਾਈਮ ਦੀ ਇਹ ਵਾਰਦਾਤ ਹੈ, ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਤੇ ਤੇ ਸਾਡਾ ਜਿਹੜਾ ਐਸਐਚਓ ਚੌਂਕੀ ਇੰਚਾਰਜ ਦੋਨੇ ਉੱਥੇ ਸੀਗੇ ਪ੍ਰੈਜ਼ੈਂਟ ਸੀ। ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ, ਉਹਨਾਂ ਨਾਲ ਭੇਜਿਆ ਸੀ। ਜਲਦੀ ਇਹਨੂੰ ਅਸੀਂ ਟਰੇਸ ਕਰ ਲਾਂਗੇ।
Thank you sir.
ਧੰਨਵਾਦ।